ਕਰ ਲਈਏ ਸ਼ੁਰੂ ਕੁੰਡਾ ਸਾਹਿਬ ਅੱਗੇ ਆਓ ਅੱਗੇ ਆਓ ਜੀ ਪਰਲੇ ਪਾਸੇ ਪਰਲੇ ਪਾਸੇ ਪਰਲੇ ਪਾਸੇ।
ਕਰੋ ਜੀ।
ਆਜੋ ਅੱਗੇ ਆਜੋ।
ਲਓ ਵੀ ਅੱਧੇ ਜਣੇ ਇੱਧਰ ਹੋ ਜਾਂਦੇ ਤੇ ਇੱਧਰ ਹਾਰ ਅਸੀਂ ਇੱਕ ਇੱਕ ਜਣੇ ਦੇ ਇੱਕ ਇੱਕ ਜਣਾ ਪਾਈ ਚੱਲੂਗਾ ਆ ਜਾਓ ਜੀ ਆ ਜਾਓ ਸਰ ਜੀ ਹਾਂਜੀ ਪਾਓ ਜੀ, ਪਾਓ ਪਾਓ ਜੀ ਕਲਮ ਵੀ ਦਿਓ ਜੀ ਚਲੋ ਕੋਈ ਨਹੀਂ
ਉਲਟ ਹੋ ਜੂਗਾ ਕੰਮ।
ਕੋਈ ਨਹੀਂ ਬਸ ਇੱਕ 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 ਦੂਸਰੇ ਦੇ ਪਾ ਦਿਓ।
ਪਿੱਛੇ ਨੂੰ ਪਿੱਛੇ ਨੂੰ।
ਆਪਾਂ ਤੁਰੇ ਜਾਈਏ ਜੀ ਹੁਣ ਹਾਂਜੀ ਹਾਂਜੀ ਮਗਰ ਮਗਰ
ਹਾਂਜੀ ਹਾਂਜੀ ਤੁਸੀਂ ਵੀ ਨਾਲ ਆ ਜਾਓ ਕੋਈ ਨਹੀਂ ਕੋਈ ਨੀ, ਕੋਈ ਨੀ।
ਤੁਸੀਂ ਲੰਘੀ ਚੱਲੋ ਸਰ ਲੰਘੀ ਚੱਲੋ।
ਕਲਮ ਵੀ ਨਾਲ ਦੇ ਦਿਓ ਜੀ।
ਵੈਰੀ ਗੁੱਡ ਬਹੁਤ ਅੱਛਾ ਲਓ ਜੀ ਲਓ ਜੀ ਦਿਓ ਜੀ ਦਿਓ ਇੱਥੋਂ।
ਸਲੋ ਮੜਾ ਬਾਈ ਜੀ। ਵੀਰੇ।
ਦੇ ਲਈ ਲੰਬਾ ਸੰਘਰਸ਼ ਕਰਕੇ ਸਾਡੇ ਭਾਈਚਾਰੇ ਦੇ ਲਈ ਲੰਬਾ ਸੰਘਰਸ਼ ਕਰਕੇ ਸਾਨੂੰ ਇੱਕ ਬਹੁਤ ਵੱਡੀ ਜਿੱਤ ਜਿਹੜੀ ਇੱਕ ਇਤਿਹਾਸਕ ਜਿੱਤ ਹੈ ਉਹ ਦਰਜ ਕਰਵਾਈ ਹੈ। ਸੋ ਸ- ਅਸੀਂ ਸਾਰੇ ਰਿਜ਼ਰਵੇਸ਼ਨ ਬਣਾਓ ਬਚਾਓ ਮੋਰਚਾ ਜ਼ਿਲ੍ਹਾ ਇਕਾਈ ਫ਼ਰੀਦਕੋਟ ਵੱਲੋਂ ਇਹਨਾਂ ਦਾ ਇਸ ਮੰਚ ਤੇ ਆਉਣ ਦੇ ਫ਼ਰੀਦਕੋਟ ਜ਼ਿਲ੍ਹੇ ਵਿੱਚ ਆਉਣ ਦੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਕੌਮ ਵੱਲੋਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਲੜਾਈ ਲੜ ਕੇ ਸਾਨੂੰ ਕੌਮ ਨੂੰ ਸਾਡਾ ਸਿਰ ਉੱਚਾ ਕੀਤਾ ਸਾਡੀ ਕੌਮ ਦਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਜਿਨ੍ਹਾਂ ਦੇ ਸਾਥੀ ਆਪਣੇ ਆਪਣੇ ਥਾਵਾਂ ਦੇ ਉੱਪਰ ਆਪਣੀਆਂ ਰਿਜ਼ਰਵ ਸੀਟਾਂ ਦੇ ਉੱਪਰ ਬੈਠ ਨਹੀਂ ਜਾਂਦੇ, ਉਹਨਾਂ ਦੇ ਕਿਰਪਾ ਕਰਕੇ ਖੜੇ ਰਹੋ। ਜ਼ੋਰਦਾਰ ਤਾੜੀਆਂ ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ। ਇਹ ਕੋਈ ਬਹੁਤ ਛੋਟੀ ਪ੍ਰਾਪਤੀ ਨਹੀਂ ਹੈ, ਬਹੁਤ ਵੱਡੀ ਪ੍ਰਾਪਤੀ ਹੈ। ਸੋ ਕਿਰਪਾ ਕਰਕੇ ਮੇਰੀ ਫਿਰ ਗੁਜ਼ਾਰਿਸ਼ ਹੈ ਕਿ ਸਾਰੇ ਸਾਥੀਆਂ ਦੇ ਲਈ ਸੀਟਾਂ ਦੇ ਉੱਪਰ ਤੁਹਾਡੇ ਨਾਂ ਰਿਜ਼ਰਵ ਕੀਤੇ ਹੋਏ ਨੇ, ਸੋ ਆਪਣੀਆਂ ਆਪਣੀਆਂ ਰਿਜ਼ਰਵ ਸੀਟਾਂ ਦੇ ਉੱਪਰ ਜਿੰਨੇ ਵੀ ਪਤਵੰਤੇ ਸੱਜਣ ਸਾਡੇ ਬਾਹਰੋਂ ਆਏ ਨੇ ਵਿਰਾਜਮਾਨ ਹੋ ਜਾਣ ਤਾਂ ਕਿ ਅਸੀਂ ਆਪਣੇ ਇਸ ਪ੍ਰੋਗਰਾਮ ਦੀ ਅੱਗੇ ਕਾਰਵਾਈ ਹੈ ਜਿਹੜੀ ਉਹ।